ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਪੁਰਾਣੇ ਲੰਗਿਆਣੇ ਦੇ ਵਿੱਚ। ਪੁਰਾਣਾ ਲੰਗਿਆਣਾ ਪਿੰਡ ਜ਼ਿਲ੍ਹੇ ਮੋਗੇ ਦਾ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ, ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ। ਜਦੋਂ ਤੁਸੀਂ ਪੁਰਾਣੇ ਲੰਗਿਆਣੇ ਤੋਂ ਰੋਡਿਆਂ ਵਾਲੇ ਪਾਸੇ ਨੂੰ ਮੁੜੋਗੇ ਨਾ ਮਿੱਤਰੋ, ਇੱਕ ਪਹਿਲੀ ਫਿਰਨੀ ਮੁੜਦੀ ਆ, ਤੁਸੀਂ ਪਿੰਡ ਪਾਰ ਕਰਕੇ ਆਰੇ ਦੇ ਕੋਲੋਂ ਮੁੜਨਾ ਵਾ ਬਾਈ। ਆਰੇ ਦੇ ਕੋਲੋਂ ਪਿੰਡ ਦੇ ਵਿੱਚ ਐਂਟਰੀ ਕਰਨ ਨਾਲ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਬਸ ਉੱਤੇ ਜੀ ਫਿਰਨੀ ਦੇ ਬਾਈ ਦਾ ਰਹਿਣ ਵਸੇਰਾ ਵਾ। ਘਰੇਲੂ ਪਰਿਵਾਰ ਆ, ਇੱਕ ਦੂਜਾ ਸੂਆ ਝੋਟੀ ਬਾਈ ਹੁਣਾਂ ਦੀ ਵਿਕਾਊ ਆ ਮਿੱਤਰੋ। ਕੱਦ ਦਰਮਿਆਨੇ ਦੇ ਵਿੱਚ ਆ, ਪਰ ਪੱਧਰੀ ਪੁੱਧਰੀ ਬਹੁਤ ਚੰਗੀ ਆ। ਸਿੰਗੀ ਵਾਲੇ ਪਾਸੇ ਨੂੰ ਜਾਂਦੇ ਆ, ਲੇਵੇ ਵਾਲੇ ਪਾਸੇ ਨੂੰ ਜਾਂਦੇ ਆ, ਸਾਰੇ ਡਿਜ਼ਾਈਨ ਬਾਬੇ ਨੇ ਕਿਰਪਾ ਦੇ ਨਾਲ ਫੁੱਲ ਲੱਗੇ ਹੋਏ ਆ। ਆਜੋ ਵੀਰ ਨਾਲ ਜਾਣਕਾਰੀ ਲੈ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਜੀ।
ਸਿਹਤਾਂ ਦੇ ਪਰਿਵਾਰ ਸੁਣਾ।
ਠੀਕ ਆ ਜੀ, ਤੁਸੀਂ ਦੱਸੋ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ?
ਸੁੱਖਾ ਸਿੰਘ ਆ ਜੀ।
ਸੁੱਖਾ ਸਿੰਘ।
ਹਾਂਜੀ।
ਸੁੱਖੇ ਵੀ ਘਰ ਆਪਣਾ ਕਿਹੜੀ ਸਾਈਡ ਆ ਗਿਆ? ਅੱਛਾ ਸੁੱਖੇ ਵੀਰੇ, ਘਰ ਦੀ ਝੋਟੀ ਆਪਣੀ ਇਹ ਵੀਰੇ?
ਇਹ ਵੀਰੇ ਆਪਾਂ ਪਹਿਲੇ ਸੂਏ ਲਿਆਂਦੀ ਸੀ।
ਪਹਿਲੇ ਸੂਏ ਲਿਆਂਦੀ ਸੀ। ਤੋਕੜ ਗੱਭਣੀ ਲਈ ਸੀ ਕਿ ਸੱਜਰ?
ਹਾਂਜੀ ਹਾਂਜੀ, ਗੱਭਣੀ ਸੀ ਤਿੰਨਾਂ ਮਹੀਨਿਆਂ ਦੀ।
ਗੱਭਣ ਤਿੰਨ ਸੀ, ਚੈੱਕ ਪਾਸ ਲਿਆਂਦੀ ਸੀ।
ਹਾਂਜੀ।
ਤੇ ਵੀਰੇ ਕਿੰਨਾ ਕੁ ਦੁੱਧ ਦੇ ਗਈ ਸੀ ਤੇਰੇ ਕੋਲੇ?
ਉਦੋਂ ਅੱਠ ਕਿਲੋ ਆਪਾਂ ਚੋ ਕੇ ਲਿਆਂਦਾ ਜੀ।
ਕਿਆ ਬਾਤ, ਫਿਰ ਤਾਂ ਦੇ ਦੂ ਦੁੱਧ ਝੋਟੀ ਬਾਰਾਂ ਕਿਲੋ ਐਤਕੀ ਗਿਆਰਾਂ ਬਾਰਾਂ ਦੀ ਜੂਗ ਟੋਰਨਾ।
ਹਾਂਜੀ ਹਾਂਜੀ, ਆਸ ਆ।
ਦਿਨ ਕਿੰਨੀ ਤਰੀਕ ਨੂੰ ਪੂਰੇ ਆਂਦੇ ਵੀਰੇ?
ਆ ਜੀ ਭਾਈ ਤੇ ਦੋ ਦਿਨ ਹੀ ਤਿੰਨ ਰਹਿ ਗਏ ਮੇਰੇ ਹਿਸਾਬ ਨਾਲ ਜੀ ਪੂਰੇ ਹੋਣ ਚ।
ਠੀਕ ਹੈ ਬੱਚੇ, ਤਿਆਰੀ ਹੈ ਮੰਨ ਲਾ।
ਹਾਂਜੀ ਹਾਂਜੀ।
ਹਾਂ। ਅੱਛਾ ਵੀਰੇ, ਇਹਦਾ ਰੇਟ ਫਿਰ ਕੀ ਤੈਅ ਕੀਤਾ ਵੱਡੇ ਬਾਈ?
ਇਹਦਾ ਰੇਟ ਵੀਰੇ ਲੱਖ ਲੈਣਾ ਜੀ।
ਲੱਖ ਰੁਪਏ ਮਾਣ ਤਾਂ ਥੋੜਾ ਬਹੁਤਾ ਮੌਕੇ।
ਮਾੜਾ ਤੋਂ ਕਰ ਦਿਆਂਗੇ ਮਾੜਾ ਮੋਟਾ ਜੀ।
ਹਾਂ ਲੈ ਮਿੱਤਰੋ, ਹੁਣ ਬਹਿਣ ਉੱਠਣ ਵਾਲਾ ਹੀ ਲੈਣਾ ਹੋਣਾ, ਇਹ ਨਾ ਸੋਚੇ। ਤੋਰੀ ਵੀਰੇ ਕੱਢੀ ਬਾਹਰ ਨੂੰ, ਭਰਾ ਨੂੰ ਖੋਲੀ ਮਾੜਾ ਜਾ ਮੇਰਾ ਵੀਰਾ ਬਣ ਕੇ। ਮੈਂ ਤੋਰੀ ਧਿਆਨ ਨਾਲ ਮਾੜੀ, ਬੂਹਾ ਬੇਸ਼ੱਕ ਲਾਲਾ, ਬਾਹਰ ਨਾ ਜਾਊ ਜੇ ਤਿਲਕਾਂ ਦਾ ਡਿੱਗ ਡੁੱਗ ਨਾ ਪਊ। ਹਾਂ, ਇੱਥੋਂ ਮੋੜ ਲਈ ਆ ਲੈ ਬਈ। ਆਹ ਝੋਟੀ ਹੁਣ ਵੇਖ ਲਓ ਵੀਰੇ, ਥੋੜਾ ਜਿਹਾ ਥਾਂ ਦੀ ਕਮੀ ਆ, ਨਹੀਂ ਤਾਂ ਤੁਹਾਨੂੰ ਲੰਮੀ ਲੈ ਕੇ ਦਿੰਦਾ ਮੈਂ। ਆਹ ਵੇਖੋ ਬਾਈ, ਠੀਕ ਹੈ, ਮੋੜ ਲਿਆ ਵੀਰੇ, ਬਸ ਤੋਰ ਲਿਆ, ਮੋੜ ਲਿਆ। ਲੇਵੇ ਲੂਵੇ ਲੋ ਬੜੀ ਖਰੀ ਆ ਕਰਮ ਵਾਲੀ ਯਾਰ, ਐਨ ਡਿਜ਼ਾਈਨ ਡਿਜ਼ੂਨ ਬਾਬੇ ਦੀ ਕਿਰਪਾ ਦੇ ਨਾਲ ਨਾ ਸਵਾ ਲੱਖ ਵਾਲੀ, ਡੇਢ ਲੱਖ ਵਾਲੀ ਮੈਂ ਵਾਲੇ ਲੱਗਿਆ ਸਾਰੇ। ਮੂੰਹ ਸਿੰਗ ਲੇਵਾ ਕਸ ਕੱਦ ਹੀ ਮਾਰ ਗਿਆ ਝੋਟੀ ਨੂੰ। ਬਾਕੀ ਇਸ ਕਰਮ ਵਾਲੀ ਦੇ ਵਿੱਚ ਇੱਕ ਹੱਥ ਧਰਾ ਵੀ ਹੈ ਨਹੀਂ ਬਾਈ, ਸਿਰਫ ਸਿੰਗੀ ਵਾਲੇ ਪਾਸੇ ਦੀ ਮੂੰਹ ਵਿਖਾਈ ਕਿ ਦੀ ਕਿ ਦੋਵੇਂ ਸਿੰਗ ਇੱਕੋ ਜਿਹੇ ਜਮਾਂ ਐਨ, ਨਾ ਕੋਈ ਬਣੇ ਨਾ ਗੈਰ ਤਾਣਾ। ਪਹਾੜੀ ਇਲਾਕਿਆਂ ਦੇ ਫੁੱਲ ਕੰਮ ਦੀ ਮੈਂ ਆ ਬਾਈ। ਜਿਹੜੇ ਭਰਾ ਜੁੜੇ ਆ ਉਹਨਾਂ ਨੂੰ ਬੇਨਤੀ ਆ ਵੀ ਜਦੋਂ ਤੁਸੀਂ ਲੈਣੀ ਚਾਹੁੰਦੇ ਤਾਂ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ। ਅੱਛਾ ਵੀਰੇ, ਨੰਬਰ ਦੱਸੀ ਕਿਹੜੇ ਤੇ ਆਪਾਂ ਗੱਲਬਾਤ ਕਰੀਏ?
ਪਚਾਸੀ ਚਾਰ ਅੜਤਾਲੀ ਇਕਿਆਸੀ ਦੋ ਸੌ ਅਠਾਈ।
ਜੀ, ਇੱਕ ਵਾਰੀ ਹੋਰ ਆਉਣਗੇ ਸੁੱਖੇ ਜੀ।
ਪਚਾਸੀ ਚਾਰ ਅੜਤਾਲੀ ਇਕਿਆਸੀ ਦੋ ਸੌ ਅਠਾਈ।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ। ਥਣ ਲੇਵੇ ਵੱਲੋਂ, ਸਿੰਗਾਂ ਵੱਲੋਂ ਆਜੋ ਬੇਚਿੰਤਤ ਹੋ ਕੇ। ਕੰਦ ਤੁਹਾਨੂੰ ਦੱਸ ਦਿੱਤਾ ਵੀ ਕੱਦ ਸਮੁੰਦਰ ਦੇ ਵਿੱਚ ਆ, ਡੌਲ ਦੇ ਮਧਰੀ ਡੌਲ ਦੀ ਮੈਂ ਬੜੀ ਪੱਧਰੀ ਸਮੁੰਦਰੀ ਮੈਂ ਆ, ਗਿਆਰਾਂ ਬਾਰਾਂ ਕਿਲੋ ਦੁੱਧ, ਰੇਟ ਵੀ ਠੀਕ ਹੈ ਬਾਈ ਲੱਖ ਰੁਪਈਆ। ਬਾਕੀ ਜਾਣਕਾਰੀ ਨੰਬਰ ਤੇ ਲਾ ਲਿਓ।